ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆਪ ਸਭ ਦਾ? ਮੈਂ ਆਸ ਕਰਦੀ ਹਾਂ ਕਿ ਆਪ ਸਭ ਬਹੁਤ ਵਧੀਆ ਹੋ। ਜੀ ਹਾਂ, ਬਿਲਕੁਲ, ਅੱਜ ਤੋਂ time waste ਖ਼ਤਮ ਤੇ ਜਿਨ੍ਹਾਂ ਨੇ ਸਮੇਂ ਤੇ ਟਾਈਮ ਤੇ ਕੰਟਰੋਲ ਕਰ ਲਿਆ, ਉਹਨਾਂ ਦੀ ਸਫਲਤਾ ਪੱਕੀ। ਤੇ ਜੇਕਰ ਤੁਸੀਂ ਵੀ ਰੈਡੀ ਹੋ ਆਪਣਾ ਸਮਾਂ ਬਚਾਉਣ ਦੇ ਲਈ, ਤਾਂ ਫਿਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਸਾਡੀ ਜ਼ਿੰਦਗੀ ਦੇ ਨਾਲ ਸੰਬੰਧਿਤ ਕੁਝ ਕੁ ਅਜਿਹੀਆਂ ਗੱਲਾਂ ਜਿਹੜੀਆਂ ਕਿ ਸਾਨੂੰ ਲੱਗਦਾ ਕਿ ਸਾਨੂੰ ਥੋੜਾ ਜਿਹਾ ਸੁਧਾਰ ਕਰਨਾ ਚਾਹੀਦਾ। ਅਸੀਂ ਸਾਰਿਆਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ, ਕੋਈ ਏਮ ਰੱਖਿਆ ਹੁੰਦਾ। ਉਸ ਏਮ ਤੱਕ ਪਹੁੰਚਣ ਦੇ ਲਈ ਸਾਡੇ ਕੋਲੇ ਸਾਨੂੰ ਮਹਿਸੂਸ ਹੁੰਦਾ ਕਿ ਸਮੇਂ ਦੀ ਬਹੁਤ ਘਾਟ ਹੈ। ਕੰਮ ਇੰਨੇ ਹੁੰਦੇ ਨੇ, ਇੰਨੇ ਰੁਝੇਵੇਂ ਹੋਣ ਕਰਕੇ ਅਸੀਂ ਆਪਣੇ ਆਪ ਨੂੰ ਫ੍ਰੀ ਨਹੀਂ ਕਰ ਪਾਉਂਦੇਗੇ ਆਪਣੇ ਮਿਸ਼ਨ ਤੱਕ ਪਹੁੰਚਣ ਦੇ ਲਈ। ਸੋ ਅੱਜ ਇਸ ਵੀਡੀਓ ਦੇ ਵਿੱਚ ਜਿਹੜਾ ਆਪਾਂ ਗੱਲਾਂ ਕਰਾਂਗੇ, ਹਰ ਉਮਰ ਦੇ ਵਿਅਕਤੀ ਦੇ ਲਈ ਹੈ। ਅਸੀਂ ਸਾਰੇ ਆਪਣੇ ਤਰੀਕੇ ਦੇ ਨਾਲ ਇਹਨਾਂ ਗੱਲਾਂ ਦੇ ਵਿੱਚੋਂ ਸਿੱਖ ਕੇ ਆਪਣੇ ਸਮੇਂ ਨੂੰ ਮੈਨੇਜ ਕਰ ਸਕਦੇ ਹਾਂਗੇ। ਪਹਿਲੀ ਗੱਲ ਇਹ ਹੈ ਕਿ ਆਪਣੇ ਸਮੇਂ ਨੂੰ ਕੰਟਰੋਲ ਕਰਨ ਦੇ ਲਈ, ਆਪਣੇ ਸਮੇਂ ਨੂੰ ਬਚਾਉਣ ਦੇ ਲਈ ਸਾਨੂੰ ਛੋਟੇ-ਛੋਟੇ ਸਟੈਪ ਲੈਣੇ ਪੈਂਦੇ ਆ। ਸੋ ਸਭ ਤੋਂ ਪਹਿਲਾਂ ਅਸੀਂ ਆਮ ਹੀ ਸੁਣਦੇ ਆ ਕਿ ਆਪਣੇ ਦਿਨ ਨੂੰ ਪਲਾਨ ਕੀਤਾ ਜਾਵੇ। ਆਪਣੇ ਸਾਲਾਂ ਨੂੰ ਪਲਾਨ ਕਰਨ ਤੋਂ ਪਹਿਲਾਂ ਆਪਣੇ ਦਿਨ ਨੂੰ ਪਲਾਨ ਕਰੋ। ਆਪਣੇ ਦਿਨ ਨੂੰ ਪਲਾਨ ਕਰੋ। ਪੂਰੇ ਦਿਨ ਦੇ ਵਿੱਚ ਤੁਸੀਂ ਕੀ ਕੰਮ ਕਰਨੇ ਨੇ, ਉਹ ਤੈਅ ਕਰੋ। ਕਈ ਵਾਰ ਅਸੀਂ ਕੀ ਹੁੰਦਾ, ਉੱਠਦੇ ਹਾਂ ਸਵੇਰੇ, ਉੱਠਣ ਸਾਰ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਅਸੀਂ ਪੂਰਾ ਦਿਨ ਕਰਨਾ ਕੀ ਹੈ ਤੇ ਉਹ ਦਿਨ ਸਾਡਾ ਐਦਾਂ ਹੀ ਨਿਕਲ ਜਾਂਦਾ। ਕਈ ਵਾਰ ਸਾਡਾ ਇੱਕ ਕੰਮ ਤੇ ਹੀ ਟਾਈਮ ਨਿਕਲ ਜਾਂਦਾ। ਸੋ ਜਦੋਂ ਅਸੀਂ ਆਪਣੇ ਦਿਨ ਨੂੰ ਪਲਾਨ ਕਰਦੇ ਹਾਂ ਨਾ ਕਿ ਅਸੀਂ ਸਵੇਰੇ ਉੱਠ ਕੇ ਆਪਦਾ ਐਕਸਰਸਾਈਜ਼ ਕਰਨੀ ਹੈ, ਖਾਣਾ ਖਾਣਾ, ਉਸ ਤੋਂ ਬਾਅਦ ਅਸੀਂ ਇੰਨੇ ਘੰਟੇ ਆਪਦੀ ਸਟੱਡੀ ਕਰਨੀ ਹੈ ਜਾਂ ਇੰਨੇ ਘੰਟੇ ਅਸੀਂ ਆਪਣਾ ਆਹ ਜੌਬ ਵਾਲਾ ਕੰਮ ਕਰਨਾ ਹੈ, ਜਾਂ ਫਿਰ ਤੁਸੀਂ ਕੋਈ ਘਰ ਦੇ ਵਿੱਚ ਹੀ ਕੰਮ ਕਰ ਰਹੇ ਹੋ, ਉਹ ਕੰਮ ਤੁਸੀਂ ਆਪਣਾ ਓਨੇ ਘੰਟੇ ਕਰਨਾ ਹੈਗਾ, ਕੁਝ ਸਿੱਖ ਰਹੇ ਹੋ, ਉਹ ਕੰਮ ਨੂੰ ਆਪਦੇ ਨੂੰ ਭਾਵੇਂ ਥੋੜਾ ਟਾਈਮ ਦਿਓ, ਰੋਜ਼ ਟਾਈਮ ਦਿਓ, ਤਾਂ ਜੋ ਤੁਸੀਂ ਥੋੜਾ ਥੋੜਾ ਕੰਮ ਕਰਦੇ ਕਰਦੇ ਆਪਣਾ ਉਹ ਕੰਮ ਇੱਕ ਨਾ ਇੱਕ ਦਿਨ ਮੁਕੰਮਲ ਕਰ ਸਕੋ। ਦੂਜਾ ਪੁਆਇੰਟ ਹੈ ਕਿ ਡਿਸਟਰੈਕਸ਼ਨ ਤੋਂ ਬਚੋ। ਪਹਿਲੀ ਗੱਲ ਤਾਂ ਘਰ ਦੇ ਵਿੱਚ ਜੇ ਤੁਸੀਂ ਕੰਮ ਕਰਦੇ ਹੋ, ਕਿਤੇ ਵੀ ਕੰਮ ਕਰਦੇ ਹੋ, ਤਾਂ ਇਸ ਤਰ੍ਹਾਂ ਦੀ ਥਾਂ ਦੇਖੋ ਜਿੱਥੇ ਤੁਹਾਡੇ ਕੋਲ ਕੋਈ ਬੋਲਬਾਲਾ ਨਾ ਹੋਵੇ, ਕੋਈ ਇੱਧਰ ਉੱਧਰ ਦੀ ਗੱਲ ਨਾ ਹੋਵੇ। ਜਿਵੇਂ ਹੁਣ ਬੱਚੇ ਹੀ ਦੇਖਦੇ ਹਾਂ ਅਸੀਂ, ਟੀਵੀ ਲਾ ਕੇ ਪੜ੍ਹਾਈ ਕਰਦੇ ਨੇ ਜਾਂ ਮੋਬਾਈਲ ਦੇ ਉੱਪਰ WhatsApp ਤੇ ਮੈਸੇਜ ਦੇਖੀ ਜਾਂਦੇ ਨੇ, ਇੱਕ ਪਾਸੇ Instagram ਦੇਖੀ ਜਾਂਦੇ ਨੇ। ਉਹਦੇ ਨਾਲ ਕੀ ਹੁੰਦਾ, ਜੋ ਵੀ ਕੁਝ ਯਾਦ ਕਰਨਾ ਹੁੰਦਾ, ਜੋ ਪੜ੍ਹਨਾ ਹੁੰਦਾ, ਉਹ ਚੰਗੀ ਤਰ੍ਹਾਂ ਸਮਝ ਨਹੀਂ ਆਉਂਦਾ, ਯਾਦ ਨਹੀਂ ਹੁੰਦਾ, ਉਹ ਸਮੱਸਿਆਵਾਂ ਜ਼ਿਆਦਾ ਆਉਂਦੀਆਂ ਨੇ। ਸੋ ਕੋਸ਼ਿਸ਼ ਕਰੋ ਕੋਈ ਵੀ ਕੰਮ ਕਰਨਾਗਾ, ਮੋਬਾਈਲ ਦੇ ਨੋਟੀਫਿਕੇਸ਼ਨਸ ਆਫ ਕਰੋ, ਆਪਣੇ ਆਪ ਨੂੰ ਇਸ ਤਰ੍ਹਾਂ ਦਾ ਐਨਵਾਇਰਮੈਂਟ ਜਿੱਥੇ ਤੁਹਾਡਾ ਪੂਰਾ ਫੋਕਸ, ਪੂਰਾ ਧਿਆਨ ਆਪਣੇ ਕੰਮ ਦੇ ਵਿੱਚ ਹੋਵੇ। ਜਿੰਨਾ ਜ਼ਿਆਦਾ ਡਿਸਟਰੈਕਸ਼ਨ ਤੋਂ ਬਚਾਂਗੇ, ਤੁਹਾਡੇ ਟਾਈਮ ਵੀ ਬਚੂਗਾ ਉਹਦੇ ਨਾਲ ਤੇ ਤੁਹਾਡਾ ਕੰਮ ਵੀ ਜ਼ਿਆਦਾ ਸੋਹਣਾ ਹੋਊ। ਤੀਸਰੇ ਨੰਬਰ ਤੇ ਹੈ ਕਿ ਆਪਣੇ ਹਰੇਕ ਕੰਮ ਦੇ ਵਿੱਚ ਦੀ, ਚਾਹੇ ਤੁਸੀਂ ਕੋਈ ਵੀ ਕੰਮ ਕਰਦੇ ਹੋ, ਭਾਵੇਂ ਫਿਜ਼ੀਕਲੀ ਕਰਦੇ ਹੋ, ਭਾਵੇਂ ਦਿਮਾਗੀ ਤੌਰ ਤੇ ਕੋਈ ਕੰਮ ਕਰ ਰਹੇ ਹੋ, ਥਕਾਵਟ ਹੁੰਦੀ ਹੀ ਹੁੰਦੀ ਹੈ। ਸੋ ਆਪਣੇ ਕੰਮ ਦੇ ਵਿੱਚ ਦੀ ਬ੍ਰੇਕ ਲੈਣਾ ਜ਼ਰੂਰ ਸਮਝੋ। ਚਾਹੇ ਤੁਸੀਂ ਦਸ ਮਿੰਟ ਦਾ ਬ੍ਰੇਕ ਲੈ ਲਓ, ਬ੍ਰੇਕ ਲੈਣਾ ਜ਼ਰੂਰੀ ਹੈ ਤੁਹਾਡੇ ਆਪਣੀ ਬਾਡੀ ਤੇ ਆਪਣੇ ਮਾਈਂਡ ਨੂੰ ਰਿਫਰੈਸ਼ ਕਰਨ ਦੇ ਲਈ। ਅਸੀਂ ਬ੍ਰੇਕ ਲੈਂਦੇ ਲੈਂਦੇ ਫੋਨ ਚੱਕ ਲੈਂਦੇ ਹਾਂ। ਜਦੋਂ ਕਈ ਵਾਰ ਅਸੀਂ ਬ੍ਰੇਕ ਦੇ ਵਿੱਚ ਫੋਨ ਚੱਕ ਲੈਂਦੇ ਹਾਂ ਨਾ, ਉਹ ਸਾਡਾ ਦਸ ਮਿੰਟ ਦਾ ਬ੍ਰੇਕ ਨਾ ਹੋ ਕੇ ਅੱਧੇ ਪੌਣੇ ਘੰਟੇ ਦਾ ਬ੍ਰੇਕ ਹੋ ਜਾਂਦਾ। ਸੋ ਉਹ ਚੀਜ਼ ਤੋਂ ਖਾਸ ਕਰਕੇ ਅਸੀਂ ਅਵੇਅਰ ਰਹਿਣਾਗਾ, ਕਿਉਂਕਿ ਇਹਦੇ ਨਾਲ ਸਾਡਾ ਟਾਈਮ ਬਹੁਤ ਖਰਾਬ ਹੁੰਦਾ। ਖਾਸ ਕਰ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਮੋਬਾਈਲ ਦੀ ਐਡਿਕਸ਼ਨ ਹੈ, ਇਹ ਸਾਡੇ ਟਾਈਮ ਨੂੰ ਬਹੁਤ ਖਾ ਰਹੀ ਹੈਗੀ। ਚੌਥੇ ਨੰਬਰ ਤੇ ਦੱਸਣਾ ਚਾਹੁੰਦੀ ਹਾਂ ਕਿ ਆਪਣਾ ਸਮਾਂ ਬਚਾਉਣਾ ਤਾਂ ਜਿਹੜੇ ਕੰਮ ਜਮਾਂ ਹੀ ਜ਼ਰੂਰੀ ਨਹੀਂ ਹੈਗੇ, ਉਹਨਾਂ ਨੂੰ ਨਾ ਕਰੋ ਹਾਲੇ। ਜਿਹੜੇ ਕੰਮ ਤੁਹਾਨੂੰ ਲੱਗਦਾ ਕਿ ਹਲੇ ਇੰਨੇ ਜ਼ਰੂਰੀ ਹੈ ਹੀ ਨਹੀਂ, ਉਹਨਾਂ ਦੀ ਕੋਈ ਲੋੜ ਹੀ ਨਹੀਂ ਹੈਗੀ, ਉਹਨਾਂ ਨੂੰ ਛੱਡ ਦਿਓ। ਜਿਹੜੇ ਕੰਮ ਤੁਹਾਡੇ ਜ਼ਿਆਦਾ ਜ਼ਰੂਰੀ, ਉਹਨਾਂ ਨੂੰ ਸ਼ੁਰੂ ਕਰੋ ਕਰਨਾ, ਕਿਉਂਕਿ ਜਦੋਂ ਅਸੀਂ ਅਜਿਹੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਜਿਨ੍ਹਾਂ ਦੀ ਹਾਲੇ ਲੋੜ ਵੀ ਨਹੀਂ ਹੁੰਦੀ ਸਾਨੂੰ, ਉਹ ਕੰਮ ਸਾਡਾ ਸਮਾਂ ਖਾ ਜਾਂਦੇ ਨੇ। ਤੇ ਜਿਨ੍ਹਾਂ ਦੀ ਸਾਨੂੰ ਪੂਰੀ ਲੋੜ ਹੁੰਦੀ ਹੈ, ਸਾਨੂੰ ਇਹ ਲੱਗਦਾ ਹੁੰਦਾ ਕਿ ਇਹ ਹੁਣੇ ਕਰਨੇ ਜ਼ਰੂਰੀ ਹੈ, ਉਹ ਕੰਮਾਂ ਦੇ ਲਈ ਸਾਡੇ ਕੋਲ ਸਮਾਂ ਘੱਟ ਜਾਂਦਾ। ਕਈ ਵਾਰ ਅਸੀਂ ਪੜ੍ਹਦੇ ਲਿਖਦੇ ਹਾਂ ਜਾਂ ਫਿਰ ਕੋਈ ਅਸੀਂ ਕੋਈ ਕੰਮ ਕਰਦੇ ਹਾਂ ਜਾਂ ਫਿਰ ਜੌਬ ਤੇ ਜਾਂਦੇ ਹਾਂ, ਕੁਝ ਇੱਦਾਂ ਦੇ ਅਨਸੈਸਰੀ ਕੰਮ ਹੁੰਦੇ ਜਿਹੜੇ ਕਿ ਅਸੀਂ ਜੇਕਰ ਬਾਅਦ ਦੇ ਵਿੱਚ ਕਰਾਂਗੇ ਤਾਂ ਵੀ ਠੀਕ ਹੋਣਾ, ਉਹਨਾਂ ਦਾ ਕੋਈ ਸਾਨੂੰ ਬਹੁਤਾ ਫਰਕ ਨਹੀਂ ਪੈਂਦਾ ਹੁੰਦਾ। ਉਹਨਾਂ ਕੰਮਾਂ ਨੂੰ ਛੱਡ ਦਿਓ ਓਨੇ ਟਾਈਮ ਦੇ ਲਈ, ਸਿਰਫ ਉਹ ਕੰਮ ਕਰੋ ਜਿਹੜੇ ਤੁਹਾਨੂੰ ਲੱਗਦਾ ਕਿ ਇਹ ਛੱਡੇ ਨਹੀਂ ਜਾ ਸਕਦੇ, ਇਹ ਬਹੁਤ ਜ਼ਰੂਰੀ ਹੈ। ਸੋ ਇੰਨਾ ਕੁ ਕੰਮਾਂ ਦਾ ਹਿਸਾਬ ਕਿਤਾਬ ਵੀ ਰੱਖਣਾ ਪੈਂਦਾ। ਜੇਕਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਜੋ ਸੋਚਿਆ ਉੱਥੋਂ ਤੱਕ ਅਸੀਂ ਪਹੁੰਚਣਾ ਹੈ, ਸੋ ਉਸ ਲਈ ਸਾਨੂੰ ਆਪਦੇ ਕੰਮ ਵੀ ਅੱਗੇ ਪਿੱਛੇ ਕਰਨੇ ਪੈਣਗੇ। ਜਿਹੜੇ ਸਾਨੂੰ ਜ਼ਿਆਦਾ ਜ਼ਰੂਰੀ ਲੱਗਦੇ ਪਹਿਲਾਂ ਉਹ ਕਰੋ, ਬਾਕੀ ਕੰਮ ਬਾਅਦ ਦੇ ਵਿੱਚ ਕਰੋ। ਸਾਡੇ ਮਨ ਦੇ ਵਿੱਚ ਕਈ ਵਾਰੀ ਇਹ ਹੁੰਦਾ ਕਿ ਮੈਂ ਇਹ ਕਰਨਾ ਚਾਹੁੰਦਾ, ਪਰ ਜਦੋਂ ਵੀ ਮੈਨੂੰ ਸਹੀ ਸਮਾਂ ਲੱਗਿਆ ਮੈਂ ਉਦੋਂ ਸ਼ੁਰੂ ਕਰੂੰਗਾ। ਕੋਈ ਵੀ ਰਾਈਟ ਟਾਈਮ ਨਹੀਂ ਹੁੰਦਾ ਤੇ ਸਾਰਾ ਸਮਾਂ ਹੀ ਰਾਈਟ ਹੁੰਦਾ ਗਾ। ਤੁਹਾਨੂੰ ਇੱਕ ਗੱਲ ਦੱਸਦੀ ਹਾਂ ਕਿ ਜਦੋਂ ਵੀ ਜ਼ਿੰਦਗੀ ਦੇ ਵਿੱਚ ਤੁਹਾਡੇ ਮਨ ਦੇ ਵਿੱਚ ਕੋਈ ਗੱਲ ਹੈ, ਉਹਦੇ ਲਈ ਜ਼ਿਆਦਾ ਸੋਚੋ ਨਾ, ਕਰਨਾ ਸ਼ੁਰੂ ਕਰੋ। ਜਦੋਂ ਸ਼ੁਰੂ ਕਰੋਗੇ ਨਾ ਤਾਂ ਸਿੱਖਦੇ ਜਾਓਗੇ। ਉਹ ਚੀਜ਼ਾਂ ਅਜਿਹੀਆਂ ਹੁੰਦੀਆਂ ਜਿਹੜੀਆਂ ਅਸੀਂ ਸਿੱਖਦੇ ਜਾਂਦੇ ਹਾਂ, ਉਹਨਾਂ ਰਾਹੀਂ ਗੁਜ਼ਰਦੇ ਹਾਂ, ਤਾਂ ਸਾਨੂੰ ਸਮਾਂ ਲੱਗਦਾ। ਜਦੋਂ ਅਸੀਂ ਪਹਿਲਾਂ ਸੋਚਣ ਤੇ ਹੀ ਇੰਨਾ ਸਮਾਂ ਲਗਾ ਦਿੰਦੇ ਹਾਂ, ਕਦੋਂ ਅਸੀਂ ਸ਼ੁਰੂ ਕਰਨਾ ਹੈ, ਕਦੋਂ ਸਾਰਾ ਕੁਝ ਇੰਪਲੀਮੈਂਟ ਕਰਨਾ, ਉਹ ਗੱਲਾਂ ਜਿਹੜੀਆਂ ਸਾਨੂੰ ਬਹੁਤ ਜ਼ਿਆਦਾ ਹੋਰ ਸਾਡਾ ਸਮਾਂ ਖਰਾਬ ਕਰ ਦਿੰਦੀਆਂ। ਸੋ ਜਿਉਂ ਤੁਸੀਂ ਸ਼ੁਰੂ ਕਰ ਲਿਆ, ਨਾਲ ਨਾਲ ਤੁਸੀਂ ਸਿੱਖਦੇ ਜਾਓਗੇ ਤੇ ਅੱਗੇ ਵਧਦੇ ਜਾਓਗੇ। ਬਾਕੀ ਲਾਸਟ ਬਟ not least ਕਿ ਨੈਗੇਟਿਵ ਲੋਕਾਂ ਤੋਂ ਦੂਰ ਰਹੋ, ਜਿਨ੍ਹਾਂ ਦੀ ਐਨਰਜੀ ਦੇ ਨਾਲ ਤੁਹਾਨੂੰ ਲੱਗਦਾ ਕਿ ਤੁਸੀਂ ਅੱਗੇ ਜਾਣ ਦੀ ਬਜਾਏ ਪਿੱਛੇ ਨੂੰ ਜਾ ਰਹੇ ਹੋ, ਉਹਨਾਂ ਤੋਂ ਦੂਰ ਰਹੋ, ਕਿਉਂਕਿ ਬਹੁਤ ਜ਼ਿਆਦਾ ਅਸਰ ਪਾਉਂਦੀ ਹੈ ਇਹ ਚੀਜ਼ ਕਿ ਅਸੀਂ ਕਿਸ ਤਰ੍ਹਾਂ ਦੀ ਮੈਂਟੈਲਿਟੀ ਦੇ ਲੋਕਾਂ ਦੇ ਵਿੱਚ ਰਹਿੰਦੇ ਹੈਗੇ। ਜਦੋਂ ਤੁਹਾਨੂੰ ਲੱਗੇ ਕਿ ਤੁਹਾਡੇ ਆਲੇ ਦੁਆਲੇ ਦੇ ਲੋਕ ਜ਼ਿਆਦਾ ਨੈਗੇਟਿਵ ਨੇ, ਉਹਦੇ ਨਾਲੋਂ ਇਕੱਲਾ ਰਹਿਣਾ ਜ਼ਿਆਦਾ ਬਿਹਤਰ ਆ, ਕਿਉਂਕਿ ਇਕੱਲੇ ਰਹਿ ਕੇ ਤੁਸੀਂ ਆਪਣੀ ਐਨਰਜੀ ਨੂੰ ਬੂਸਟ ਅਪ ਕਰ ਸਕਦੇ ਹੋ, ਪੋਜ਼ਿਟਿਵ ਰਹਿ ਸਕਦੇ ਹੋ, ਕਿਸ ਤਰ੍ਹਾਂ ਆਪਣੇ ਦਿਨ ਨੂੰ ਪਲਾਨ ਕਰਨਾ ਤੁਸੀਂ। ਸੋ ਇਹ ਸੀ ਅੱਜ ਕੁਝ ਕੁ ਟਾਈਮ ਮੈਨੇਜਮੈਂਟ ਟਿਪਸ, ਜਿਨ੍ਹਾਂ ਨਾਲ ਕਿ ਤੁਸੀਂ ਆਪਣੀ ਜ਼ਿੰਦਗੀ ਦਾ ਸਮਾਂ ਜ਼ਿਆਦਾ ਆਪਣੇ ਆਪ ਦੇ ਵਿੱਚ ਇੰਪਰੂਵਮੈਂਟ ਕਰਨ ਦੇ ਲਈ ਲਗਾ ਸਕਦੇ ਹੋ, ਕਿਸ ਤਰ੍ਹਾਂ ਤੁਸੀਂ ਆਪਣੀ ਜ਼ਿੰਦਗੀ ਦੇ ਗੋਲ ਤੱਕ ਪਹੁੰਚਣਾ ਉਸ ਤੇ ਲਗਾ ਸਕਦੇ ਹੋਗੇ। ਡਿਸਟਰੈਕਸ਼ਨਸ ਖਾਸ ਕਰਕੇ ਮੋਬਾਈਲ ਤੋਂ ਜਿੰਨਾ ਹੋ ਸਕੇ ਅਸੀਂ ਬਚੀਏ, ਜਿੰਨਾ ਹੋ ਸਕੇ ਜਿਹੜਾ ਸਕਰੀਨ ਟਾਈਮ ਹੈ ਅਸੀਂ ਆਪਣਾ ਘੱਟ ਕਰੀਏ, ਕਿਉਂਕਿ ਜ਼ਿਆਦਾਤਰ ਅੱਜ ਦੇ ਸਮੇਂ ਦੇ ਵਿੱਚ ਸਮੱਸਿਆ ਇਹੀ ਆ ਰਹੀ ਹੈ ਕਿ ਮੋਬਾਈਲ ਸਭ ਤੋਂ ਜ਼ਿਆਦਾ ਸਾਡਾ ਸਮਾਂ ਖਾ ਰਹੀ ਹੈ। ਜੇਕਰ ਅਸੀਂ ਦਸ ਮਿੰਟ ਲਈ ਬੈਠਣਾ ਹੈਗਾ ਤਾਂ ਅਸੀਂ ਅੱਧੇ ਪੌਣੇ ਘੰਟੇ ਲਈ ਬੈਠੇ ਹੁੰਦੇ ਹਾਂ ਤੇ ਸਾਨੂੰ ਪਤਾ ਵੀ ਨਹੀਂ ਲੱਗਦਾ ਕਦੋਂ ਸਾਡਾ ਪੂਰੇ ਦਿਨ ਦਾ ਜਿਹੜਾ ਟਾਈਮ ਹੈ ਇਸ ਤਰ੍ਹਾਂ ਨਿਕਲ ਜਾਂਦਾ ਹੈਗਾ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਮੈਨੂੰ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।